ਬਾਂਡੂ ਡੀਜੀ ਪਟਿਆਰੇ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਆਈਪੀਐਸ ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਉਹਨਾਂ ਦੇ ਦੇਸਾਂ ਨਿਰਦੇਸ਼ਾਂ ਤੇ ਸਾਡੀ ਪਟਿਆਲਾ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਡਰਾਈਵ ਚੱਲ ਰਹੀ ਆ ਉਸ ਡਰਾਈਵ ਦੇ ਤਹਿਤ ਕੱਲ ਬਾਅਦ ਪੈ ਸਾਡੇ ਚੌਕੀ ਇੰਚਾਰਜ ਬਸੰਤਪੁਰੇ ਵੱਲੋਂ ਜਿਹੜਾ ਏਜਮ ਰਿਜ਼ੌਰਟ ਨਾਕਾਬੰਦੀ ਕੀਤੀ ਹੋਈ ਸੀ ਦੌਰਾਨੇ ਨਾਕਾਬੰਦੀ ਸਾਨੂੰ ਉਸ ਸਮੇਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਦੋ ਇੱਕ ਮੋਨਾ ਨੌਜਵਾਨ ਤੇ ਇੱਕ ਸਦਾ ਨੌਜਵਾਨ ਕਿਸੇ ਵਹੀਕਲ ਚੋਂ ਉਤਰ ਕੇ ਵਾਪਸ ਪੁਲਸ ਪਾਰਟੀ ਨੂੰ ਦੇਖ ਕੇ ਨਾਕਾ ਲੱਗਿਆ ਹੋਇਆ ਦੇਖ ਕੇ ਪਿੱਛੇ ਨੂੰ ਖਿਸਕਣ ਲੱਗੇ ਤਾਂ ਉਹਨਾਂ ਕੋਲ ਇੱਕ ਬੈਗ ਸੀ ਜਿਹੜੇ ਬੈਗ ਦੇ ਵਿੱਚ ਸ਼ੱਕ ਦੀ ਬਿਨਾ ਤੇ ਉਹਨਾਂ ਨੂੰ ਅਸੀਂ ਜਦੋਂ ਰੋਕਿਆ ਤੇ ਫਿਰ ਉਸ ਤੋਂ ਬਾਅਦ ਸਮਰੱਥ ਅਧਿਕਾਰੀ ਐਸ ਪਰ ਐਨਡੀਪੀਐਸ ਐਕਟ ਦੇ ਅਸੀਂ ਸਮਰੱਥ ਅਧਿਕਾਰੀ ਮੌਕੇ ਤੇ ਏਐਸਆਈ ਅਮਰਜੀਤ ਸਿੰਘ ਪਹੁੰਚੇ ਤਾਂ ਦਵਾਨੇ ਤਲਾਸ਼ੀ ਉਹਨਾਂ ਦੇ ਜਿਹੜੇ ਬੈਗ ਚੋਂ ਸਾਨੂੰ 22200 ਜਿਹੜੀ ਐਲਫਾ ਜੁਲਮ ਗੋਲੀ ਆ ਉਹ ਨਸ਼ੀਲੀ ਗੋਲੀ ਬਰਾਮਦ ਹੋਈ ਹੈ ਜਿਹਦੇ ਜੀ ਇਨ੍ਹਾਂ ਦੀ ਜਿਹੜੀ ਪਛਾਣ ਆ ਇੱਕ ਸੁਖਵਿੰਦ ਜਿਹੜੀ ਇਹਨਾਂ ਦੀ ਪਛਾਣ ਆ ਸੁਖਵਿੰਦਰ ਸਿੰਘ ਸੁੱਖਾ son of ਸਰਦੂਲ ਸਿੰਘ ਪਿੰਡ ਬਾਗੜੀ ਆ ਥਾਣਾ ਸਦਰ ਤੰਤਾਂ ਯਾਨੀ ਕਿ ਡਿਸਟ੍ਰਿਕਟ ਤੰਤਾਂ ਤੇ ਦੂਸਰੇ ਜਿਹੜੇ ਸਰਤਾਜ ਸਿੰਘ son of ਕੁਲਵੀਰ ਸਿੰਘ ਵਾਸੀ ਜੋਲ ਰਾਜੂ ਥਾਣਾ ਸਿਟੀ ਤੰਤਾਂ ਯਾਨੀ ਕਿ ਦੋਨੇ ਇਹ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਨੇ ਜਿਹੜੇ ਅਸੀਂ ਇਹ ਦੋਨੇ ਅਰੈਸਟ ਕੀਤੇ ਆ ਜੀ ਇਹਦੇ ਵਿੱਚ ਅਸੀਂ ਐਫ ਆਈ ਆ ਨੰਬਰ 78 ਅੰਡਰ ਸੈਕਸ਼ਨ 22 ਕਾਰਡ 85 ਐਨ ਡੀ ਪੀ ਐਕਟ ਤੇ ਪਰਚਾ ਦਰਜ ਕੀਤਾ ਤੇ ਪਰਚਾ ਦਰਜ ਕਰਕੇ ਹੁਣ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਫਿਰ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਫਾਰਵਰਡ ਤੇ ਬੈਕਵਰਡ ਲਿੰਕਿੰਗ ਇਹ ਕਿੱਥੇ ਲੈ ਕੇ ਜਾ ਰਹੇ ਸੀ ਕਿ ਕਿੱਥੋਂ ਨੇ ਇਹਨਾਂ ਦਾ ਆਪਸੀ ਕੋਈ ਰਿਸ਼ਤਾ ਨਹੀਂ ਇਹਨਾਂ ਦੇ ਕਿਉਂਕਿ ਪਿੰਡ ਵੀ ਅਲੱਗ-ਅਲੱਗ ਨੇ ਪਰੰਤੂ ਇਹਨਾਂ ਦਾ ਇਹ ਰਿਸ਼ਤਾ ਹੈ ਵੀ ਇਹ ਆਪਸ ਵਿੱਚ ਮਿਲ ਕੇ ਜਿਹੜਾ ਇਹ ਤਸਕਰੀ ਦਾ ਕੰਮ ਕਰਦੇ ਆ ਤੇ ਇਹਦਾ ਅਸੀਂ ਵੈਸੇ ਇੱਕ ਤਫਤੀਸ਼ 'ਚ ਇਹਦਾ ਬੈਕਵਰਡ ਲਿੰਕੇਜ ਤੇ ਫਾਰਵਰਡ ਲਿੰਕੇਜ ਕ੍ਰੀਏਟ ਕਰਾਂਗੇ ਤੇ ਜੋ ਵੀ ਦੋਸ਼ੀ ਸਾਹਮਣੇ ਆਉਣਗੇ ਅਸੀਂ ਬੰਦੀ ਕਾਰਵਾਈ ਖਾਮਦ ਲੈਂਦੀ ਹੈ ਫਿਲਹਾਲ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਸੁਖਵਿੰਦਰ ਸਿੰਘ ਤੇ ਦੋ ਮੁਕੱਦਮੇ ਦਰਜ ਨੇ ਐਂਡ ਇਨ ਬੈਕ ਆਫ ਦ ਲੈਂਡ ਯੇ ਕੁਪੂ ਲੈ ਕੇ ਆਇਆ ਸੀ ਤੇ ਕਿਚੇ ਲੇਕ ਜਾ ਆ ਉਹ ਹਜੇ ਬੈਕਵਰਡ ਲਿੰਕ ਅਸੀਂ ਡੂਰਿੰਗ ਇਨਟੈਰੋਗੇਸ਼ਨ ਸਾਹਮਣੇ ਆਊਗਾ ਅਸੀਂ ਫਿਲਹਾਲ ਅਸੀਂ ਇਹਨੂੰ ਪਲਸਰ ਮੰਨ ਲੈ ਕੇ ਡੂਰਿੰਗ ਇਨਟੈਰੋਗੇਸ਼ਨ ਅਸੀਂ ਫਾਈਂਡ ਆਊਟ ਕਰ ਲਾਂਗੇ